ਵਾਹਿਗੁਰੂ ਜੀ। ਹਰ ਤੀਜੜੀ ਲਾਂਵ ਮਨ ਚਾਉ ਭਇਆ, ਬੈਰਾਗੀਆ ਬਲਰਾਮ ਜੀਓ। ਸੰਤ ਜਨਾ ਹਰ ਮੇਲ ਹਰ ਪਾਇਆ, ਵਡ ਭਾਗੀਆ ਬਲਰਾਮ ਜੀਓ। ਨਿਰਮਲ ਹਰ ਪਾਇਆ ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਸੰਤ ਜਨਾ ਵਡ ਭਾਗੀ ਪਾਇਆ, ਹਰ ਕਥੀਐ ਅਕਥ ਕਹਾਣੀ। ਹਿਰਦੈ ਹਰ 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 ਧੁਨ ਉਪਜੀ, ਹਰ ਜਪੀਐ ਮਸਤਕ ਭਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ, ਹਰ ਉਪਜੈ ਮਨ ਬੈਰਾਗ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਸਰੀ ਲਾਂਵ ਵਿੱਚ ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਕੇ ਸਾਨੂੰ ਸਮਝਾ ਰਹੇ ਨੇ ਚਾਓ ਅਤੇ ਬੈਰਾਗ ਦੇ ਸੰਬੰਧ 'ਚ। ਸਫ਼ਰ ਦੀ ਆਰੰਭਤਾ ਅਤੇ ਮੰਜ਼ਿਲ ਦੀ ਪ੍ਰਾਪਤੀ ਵਿਚਕਾਰ ਇੱਕ ਬਹੁਤ ਵੱਡਾ ਪੰਧ ਹੈ। ਪੰਧ ਦੇ ਦਰਮਿਆਨ ਅਨੇਕਾਂ ਨਵੀਆਂ ਤੋਂ ਨਵੀਆਂ ਜੀਵਨ ਦੀਆਂ ਘਟਨਾਵਾਂ ਨਾਲ ਰਾਹੀ ਦਾ ਵਾਸਤਾ ਪੈਣਾ ਹੁੰਦਾ ਹੈ। ਜ਼ਿੰਦਗੀ ਦੇ ਇਸ ਨਵੇਂ ਆਰੰਭੇ ਸਫ਼ਰ ਵਿੱਚ ਕਾਮਯਾਬੀ ਪ੍ਰਾਪਤ ਹੋ ਜਾਵੇ, ਇਸ ਲਈ ਸਤਿਗੁਰੂ ਜੀ ਜੀਵ ਨੂੰ ਤੀਸਰੀ ਲਾਂਵ ਦੁਆਰਾ ਇਹ ਉਪਦੇਸ਼ ਬਖਸ਼ਿਸ਼ ਕਰਦੇ ਨੇ। ਨਾਮ ਜਪਣ ਅਤੇ ਪਾਪਾਂ ਦੀ ਮੈਲ ਤੋਂ ਨਿਜਾਤ ਪਾ ਕੇ ਸਤਿਗੁਰੂ ਦਾਤੇ ਦੀ ਕਿਰਪਾ ਲੈ ਕੇ ਅਜਿਹਾ ਪੁਰਖ ਫਿਰ ਬੈਰਾਗੀ ਬਣ ਜਾਂਦਾ ਹੈ। ਇਹ ਬੈਰਾਗੀ ਉਦਾਸੀ ਨਹੀਂ, ਬਲਕਿ ਚਾਉ ਪੈਦਾ ਕਰਦਾ ਹੈ। ਅਜਿਹੇ ਮਨ ਚਾਉ ਦੀ ਪੂਰਤੀ ਲਈ ਜੀਵ ਪ੍ਰਭੂ ਪਿਆਰ ਵਿੱਚ ਖੀਵੇ ਹੋਏ ਸੰਤ ਜਨਾਂ ਦੀ ਸੰਗਤ ਵਿੱਚ ਜਾਂਦਾ, ਜਿੱਥੋਂ ਫਿਰ ਪ੍ਰਭੂ ਮਿਲਾਪ ਦੀ ਅਕਥ ਕਹਾਣੀ ਨੂੰ ਵਿਚਾਰਿਆ ਜਾਂਦਾ। ਜਗਿਆਸੂ ਦੇ ਹਿਰਦੇ ਵਿੱਚ ਦਿਨ ਰਾਤ ਕੇਵਲ ਇੱਕ ਹਰੀ ਨਾਮ ਦੀ ਹੀ ਧੁਨ ਵੱਜਦੀ ਰਹਿੰਦੀ ਹੈ, ਪਰ ਇੱਥੇ ਪਹੁੰਚ ਕੇ ਵੀ ਜਗਿਆਸੂ ਇਹੋ ਸਮਝਦਾ ਹੈ ਕਿ ਇਹ ਸਭ ਕੁਝ ਚੰਗੇ ਭਾਗਾਂ ਨਾਲ ਮਿਲਦਾ ਹੈ, ਕਿਸੇ ਜੀਵ ਉੱਦਮ ਦਾ ਨਿਰਾ ਵਸੀਲਾ ਨਹੀਂ।
ਬਲਕਿ ਰੱਬੀ ਰਹਿਮਤ ਹੈ। ਸੰਸਾਰ ਦੇ ਬਹੁਤੇ ਉਹ ਲੋਕ ਸਨ ਜਿਨ੍ਹਾਂ ਨੇ ਕਿਸੇ ਨਾ ਕਿਸੇ ਤਰ੍ਹਾਂ ਗ੍ਰਹਿਸਤੀ ਜੀਵਨ ਨੂੰ ਨਿੰਦਿਆ ਸੀ। ਉਹਨਾਂ ਲੋਕਾਂ ਨੇ ਗ੍ਰਹਿਸਤ ਨੂੰ ਅਤਿ ਦੁੱਖਾਂ ਦਾ ਘਰ ਕਹਿ ਕਹਿ ਕੇ ਇਸ ਵਿਚਾਰੇ ਜਗਿਆਸੂ ਨੂੰ ਅਤਿ ਦਾ ਨਿਰਾਸ਼ ਕਰ ਦਿੱਤਾ ਸੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜੇਕਰ ਗ੍ਰਹਿਸਤੀ ਹੋ ਕੇ ਸਭ ਨਾਲ ਨਿਰਬਾਹ ਵੀ ਕਰਨਾ ਹੈ ਤਾਂ ਕਈ ਤਰ੍ਹਾਂ ਦੇ ਦੁੱਖ ਸੁੱਖ ਵੀ ਝੱਲਣੇ ਪੈਣੇ ਹਨ। ਸਿਆਣੇ ਲੋਕਾਂ ਅਜਿਹੇ ਅਖਾਣ ਬਣਾ ਦਿੱਤੇ ਕਿ ਗ੍ਰਹਿਸਤੀ ਦੀ ਇੱਕ ਅੱਖ ਹੱਸਦੀ ਤੇ ਦੂਜੀ ਰੋਂਦੀ ਹੈ, ਪਰ ਧਰਤੀ ਦੇ ਤਖਤੇ ਤੇ ਕੋਈ ਅਜਿਹਾ ਜੀਵ ਨਹੀਂ ਜਿਸ ਨੂੰ ਕਦੇ ਸੁੱਖ ਤੇ ਕਦੇ ਦੁੱਖ ਨਾਲ ਵਾਸਤਾ ਨਾ ਪਿਆ ਹੋਵੇ। ਇਹ ਤਾਂ ਸਗੋਂ ਜ਼ਿੰਦਗੀ ਦੇ ਕੱਪੜੇ ਹਨ। ਜਿਵੇਂ ਸਰੀਰ ਲਈ ਕਦੇ ਗਰਮੀ ਦੇ ਕੱਪੜੇ, ਕਦੇ ਸਰਦੀ ਦੇ ਕੱਪੜੇ ਆਦਿਕ ਪਹਿਨਦੇ ਹਾਂ, ਇਸੇ ਤਰ੍ਹਾਂ ਜ਼ਿੰਦਗੀ ਵੀ ਕਦੇ ਦੁੱਖ ਦੇ ਅਤੇ ਕਦੇ ਸੁੱਖ ਦੇ ਕੱਪੜੇ ਪਹਿਨਦੀ ਹੈ। ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੈ ਜਾਏ ਮਨੁੱਖ। ਇਹਨਾਂ ਦੁੱਖਾਂ ਸੁੱਖਾਂ ਤੋਂ ਘਬਰਾਏ ਲੋਕਾਂ ਨੇ ਹੀ ਗ੍ਰਹਿਸਤੀ ਜੀਵਨ ਨੂੰ ਦੁੱਖਾਂ ਦਾ ਘਰ ਕਹਿ ਦਿੱਤਾ ਸੀ। ਫਿਰ ਇਸ ਤੋਂ ਬਚਣ ਲਈ ਬੈਰਾਗੀ ਬਣ ਕੇ ਬਾਹਰ ਜੰਗਲਾਂ ਵਿੱਚ ਜਾ ਕੇ ਭਟਕਣ ਲੱਗ ਪਏ। ਸਤਿਗੁਰੂ ਜੀ ਨੇ ਤਾਂ ਕਿਰਪਾ ਕਰਕੇ ਸੰਸਾਰ ਤੋਂ ਭੱਜਣਾ ਜਾਂ ਪ੍ਰੀਤਾਂ ਤੋੜ ਕੇ ਭੱਜ ਜਾਣ ਵਾਲੇ ਨਹੀਂ, ਬਲਕਿ ਹਰ ਇੱਕ ਨਾਲ ਨਿਰਬਾਹ ਕਰਨ ਵਾਲੇ ਸੱਚ ਧਰਮੀ ਪੈਦਾ ਕੀਤੇ ਹਨ। ਬੈਰਾਗ ਤਾਂ ਇੱਥੇ ਵੀ ਪੈਦਾ ਹੁੰਦਾ ਹੈ, ਕਿਉਂਕਿ ਬਿਨਾਂ ਬੈਰਾਗ ਤੋਂ ਜੀਵ ਤੇ ਮਾਇਆ ਦਾ ਪ੍ਰਭਾਵ ਖਤਮ ਨਹੀਂ ਹੁੰਦਾ। ਗੁਰਬਾਣੀ ਅੰਦਰ ਪਾਵਨ ਬਚਨ ਨੇ, ਬਿਨ ਬੈਰਾਗ ਨਾ ਛੂਟਸ ਮਾਇਆ। ਪਰ ਗੁਰਮਤਿ ਅਸੂਲਾਂ ਅੰਦਰ ਅਜਿਹਾ ਬੈਰਾਗ ਨਹੀਂ ਜਿਹੜਾ ਘਰ ਗ੍ਰਹਿਸਤੀ ਤਿਆਗ ਦੇਵੇ। ਇੱਥੇ ਤਾਂ ਬਲਕਿ ਗ੍ਰਹਿਸਤੀ ਵਿੱਚ ਰਹਿੰਦਿਆਂ ਹੀ ਉਦਾਸ ਹੋਣਾ ਹੈ। ਕਲਗੀਧਰ ਜੀ ਨੇ ਬਚਨ ਬਖਸ਼ਿਸ਼ ਕੀਤੇ ਸਨ ਕਿ ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹਿ ਉਦਾਸਾ। ਜਤ ਕੀ ਜਟਾ ਜੋਗ ਕੋ ਮੱਜਨ, ਨੇਮ ਕੇ ਨਖਨ ਬਢਾਓ। ਗਿਆਨ ਗੁਰੂ ਆਤਮ ਉਪਦੇਸ਼ੋ, ਨਾਮ ਵਿਭੂਤ ਲਗਾਇਓ। ਸੰਸਾਰ ਵਿੱਚ ਰਹਿੰਦਿਆਂ ਹੀ ਸੰਸਾਰ ਤੋਂ ਨਿਰਲੇਪ ਰਹਿਣਾ ਹੈ।
ਸੰਸਾਰ ਤਨ ਕਰਕੇ ਨਹੀਂ, ਮਨ ਕਰਕੇ ਛੱਡਣਾ ਹੈ। ਜਿਨ੍ਹਾਂ ਨੇ ਸੰਸਾਰ ਤਨ ਕਰਕੇ ਤਿਆਗਿਆ ਸੀ ਪਰ ਮਨ ਦਾ ਗ੍ਰਹਿਸਤੀ ਸੀ, ਉਹ ਫਿਰ ਘਰ-ਬਾਰ ਤਿਆਗ ਕੇ ਵੀ ਡੇਰੇਦਾਰੀਆਂ ਵਸਾ ਕੇ ਗ੍ਰਹਿਸਤੀ ਦਾ ਹੀ ਦੂਜਾ ਰੂਪ ਅਪਣਾ ਬੈਠੇ, ਜਿਸ ਨਾਲ ਅੱਜ ਆਮ ਵੇਖੀਦਾ ਹੈ ਕਿ ਉਤਨੇ ਲੜਾਈ ਝਗੜੇ ਗ੍ਰਹਿਸਤੀਆਂ ਦੇ ਘਰ ਨਹੀਂ ਜਿਤਨੇ ਅੱਜ ਕੱਲ੍ਹ ਇਹਨਾਂ ਡੇਰੇਦਾਰਾਂ ਦੇ ਸੁਣੀਦੇ ਨੇ। ਗੁਰਮਤਿ ਵਿੱਚ ਬੈਰਾਗ ਮਨ ਚਾਉ ਵਾਲਾ ਹੁੰਦਾ ਹੈ। ਮਨ ਵਿੱਚ ਖੇੜਾ ਹੋਵੇ, ਜ਼ਿੰਦਗੀ ਵਿੱਚ ਆਇਆ ਹਰ ਦੁੱਖ ਸੁੱਖ ਵੀ ਰੱਬੀ ਭਾਣਾ ਸਮਝ ਕੇ ਜੀਵ ਖੁਸ਼ੀ-ਖੁਸ਼ੀ ਕੱਟ ਲੈਂਦਾ ਹੈ, ਕਿਉਂਕਿ ਮਾਨਸਿਕ ਖੇੜਾ ਕਦੇ ਨਿਰਾਸ਼ਤਾ ਨਹੀਂ ਦਿੰਦਾ ਬਲਕਿ ਉਤਸ਼ਾਹ ਦਿੰਦਾ ਹੈ। ਭਾਈ ਗੁਰਦਾਸ ਜੀ ਦੇ ਬਚਨਾਂ ਮੁਤਾਬਕ ਜਿਵੇਂ ਇੱਕ ਦਰਖਤ ਕਦੇ ਬਸੰਤ ਰੁੱਤ ਹੋਵੇ ਤਾਂ ਅੱਤ ਦਾ ਫਲਾਂ, ਫੁੱਲਾਂ, ਪੱਤਿਆਂ ਆਦਿਕ ਨਾਲ ਲੱਦਿਆ ਹੋਇਆ ਹੁੰਦਾ ਹੈ, ਪਰ ਪੱਤਝੜ ਦੀ ਰੁੱਤ ਵਿੱਚ ਉਸ ਕੋਲ ਇਹ ਸਾਰਾ ਸਰਮਾਇਆ ਗੁਆਚ ਜਾਂਦਾ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਉਸ ਦੀ ਆਪਣੀ ਅਵਸਥਾ ਇੱਕਸਾਰ ਹੈ। ਦੂਸਰੀ ਉਦਾਹਰਨ ਦਿੰਦੇ ਹਨ ਕਿ ਕਦੇ ਨਦੀ ਦਾ ਪਾਣੀ ਬਹੁਤ ਮਸਤ ਚਾਲ ਨਾਲ ਚੱਲਦਾ ਹੈ, ਪਰ ਕਦੇ ਕਦਾਈ ਬਹੁਤ ਤਿੱਖੇ ਵੇਗ ਧਾਰਨ ਕਰ ਲੈਂਦਾ ਹੈ। ਅੱਗੇ ਜ਼ਿਕਰ ਕਰਦੇ ਹਨ ਕਿ ਜਿਵੇਂ ਹੀਰਾ ਕਦੇ ਪਾਟੀਆਂ ਪੁਰਾਣੀਆਂ ਲੀਰਾਂ ਵਿੱਚ ਲਪੇਟਿਆ ਹੋਇਆ ਹੁੰਦਾ ਹੈ, ਪਰ ਕਦੇ ਉਹ ਸੋਨੇ ਦੀ ਜੜਤ ਵਿੱਚ ਜੜਿਆ ਜਾਂਦਾ ਹੈ, ਪਰ ਹੈ ਤਾਂ ਹੀਰਾ। ਪੁਰਾਣੇ ਕੱਪੜੇ ਵਿੱਚ ਲਪੇਟਿਆ ਵੀ ਹੀਰਾ ਤੇ ਸੋਨੇ ਵਿੱਚ ਜੜਿਆ ਵੀ ਹੀਰਾ। ਇਸ ਤਰ੍ਹਾਂ ਹੀ ਗੁਰੂ ਪਿਆਰ ਵਾਲਾ ਦੁੱਖ ਸੁੱਖ, ਹਰਖ ਸੋਗ, ਖੁਸ਼ੀ ਗਮੀ, ਅਮੀਰੀ ਗਰੀਬੀ, ਭਾਵ ਹਰ ਹਾਲ ਵਿੱਚ ਰੱਬੀ ਪ੍ਰੇਮ ਵਾਲਾ ਬਣਿਆ ਰਹਿੰਦਾ ਹੈ। ਮਾਇਆ ਦੀਆਂ ਖੇਡਾਂ ਖੇਡਦਾ ਹੋਇਆ ਵੀ ਗੁਰੂ ਜੀ ਵੱਲੋਂ ਬਖਸ਼ੀ ਜੁਗਤੀ ਦਾ ਸਦਕਾ ਸਦਾ ਪਰਮੇਸ਼ਰ ਦੇ ਮਿਲਾਪ ਦੀ ਤਾਂਘ ਵਿੱਚ, ਭਾਵ ਜੁਗਤੀ ਵਿੱਚ ਜੁੜਿਆ ਰਹਿੰਦਾ ਹੈ। ਜੈਸੇ ਏਕ ਸਮੈ ਦਰੁਮ ਸਫਲ ਸਪੱਤਰ ਪੁਨ, ਏਕ ਸਮੈ ਫੂਲ ਫਲ ਪੱਤਰ ਗਿਰ ਜਾਤ ਹੈ। ਸਰ ਤਸ ਲਲ ਜੈਸੇ ਕਬਹੂ ਸਮਾਨੇ ਬਹਿ, ਕਬਹੂ ਅਥਾਹ ਅਤ ਪ੍ਰਬਲ ਦਿਖਾਤ ਹੈ। ਏਕ ਸਮੈ ਜੈਸੇ ਹੀਰਾ ਹੋਤ ਜੀਰ ਨਾਂਬਰ ਮੈਂ, ਏਕ ਸਮੈ ਕੰਚਨ ਜੜੇ ਜਗਮਗਾਤ ਹੈ। ਤੈਸੇ ਗੁਰ ਸਿੱਖ ਰਾਜ ਕੁਆਰ ਜੋਗੀਸ਼ਰ ਹੈ, ਮਾਇਆ ਧਾਰੀ ਭਾਰੀ ਜੋਗ ਜੁਗਤ ਜੁਗਾਤ ਹੈ। ਭਾਈ ਗੁਰਦਾਸ ਜੀ ਦਾ ਇੱਕ ਬਿੱਤ ਨੰਬਰ 497 ਹੈ। ਇੱਕ ਪਿੰਡ ਵਿੱਚ ਇੱਕ ਬਜ਼ੁਰਗ ਰਹਿੰਦਾ ਸੀ, ਉਸ ਦੇ ਦੋ ਪੁੱਤਰ ਸਨ। ਦੋਵੇਂ ਥੋੜ੍ਹੇ ਜਿਹੇ ਸਾਲਾਂ ਦਾ ਹੀ ਫਰਕ ਹੋਣ ਕਰਕੇ ਜਵਾਨ ਹੋ ਗਏ।
ਪਿਤਾ ਜੀ ਨੇ ਇੱਕ ਦਿਨ ਕੋਲ ਬਿਠਾ ਕੇ ਬੜੇ ਪਿਆਰ ਨਾਲ ਜ਼ਿੰਦਗੀ ਦੇ ਨਿਰਵਾਹ ਲਈ ਕੋਈ ਨਾ ਕੋਈ ਕੰਮ ਧੰਦਾ ਸਿੱਖ ਕੇ ਸ਼ੁਰੂ ਕਰਨ ਲਈ ਸਮਝਾਇਆ। ਛੋਟੇ ਪੁੱਤਰ ਨੇ ਹਾਂ ਕਰ ਦਿੱਤੀ, ਪਰ ਵੱਡਾ ਪੁੱਤਰ ਸਗੋਂ ਕੁਝ ਤਿਆਗ ਕੇ ਬਾਹਰ ਜੰਗਲਾਂ ਵਿੱਚ ਚਲਾ ਗਿਆ। ਕਈ ਤਰ੍ਹਾਂ ਦੇ ਤਸੀਹੇ ਝੱਲੇ, ਜਪ ਤਪ ਕੀਤੇ, ਤੀਰਥਾਂ ਆਦਿਕ ਦੀ ਯਾਤਰਾ ਕੀਤੀ। ਦੂਜੇ ਪਾਸੇ ਛੋਟੇ ਪੁੱਤਰ ਨੇ ਮਾਪਿਆਂ ਦੀ ਆਗਿਆ ਮੁਤਾਬਕ ਸ਼ਾਦੀ ਕਰਵਾਈ, ਆਪਣੀ ਘਰ ਗ੍ਰਹਿਸਤੀ ਨੂੰ ਪਾਲਿਆ। ਨਾਲ ਹੀ ਜਨਮ ਦੇ ਕੇ ਅਨੇਕਾਂ ਦੁੱਖ ਸੁੱਖ ਕੱਟ ਕੇ ਪਾਲਣ ਵਾਲੇ ਮਾਤਾ ਪਿਤਾ ਦੀ ਵੀ ਰੱਜ ਕੇ ਸੇਵਾ ਕਮਾ ਰਿਹਾ ਸੀ। ਅਚਾਨਕ ਇਹ ਗੱਲ ਸਾਰੇ ਫੈਲ ਗਈ ਕਿ ਫਲਾਣੇ ਦਾ ਲੜਕਾ ਜਿਹੜਾ ਜੋਗੀ ਬਣ ਗਿਆ ਸੀ, ਉਹ ਆਪਣੇ ਕਈ ਚੇਲਿਆਂ ਆਦਿਕ ਨਾਲ ਪਿੰਡ ਤੋਂ ਬਾਹਰ ਡੇਰਾ ਲਾਈ ਬੈਠਾ ਹੈ, ਕਿਉਂਕਿ ਉਹ ਤੀਰਥਾਂ ਆਦਿਕ ਦੀ ਯਾਤਰਾ ਕਰਦਾ ਫਿਰ ਰਿਹਾ ਸੀ। ਨਗਰ ਦੇ ਕੁਝ ਪਤਵੰਤੇ ਲੋਕ ਜੋਗੀ ਜੀ ਨੂੰ ਮਿਲਣ ਗਏ ਤਾਂ ਕਿ ਐਸੇ ਮਹਾਤਮਾ ਦੇ ਬਚਨ ਸੁਣ ਕੇ ਅਸੀਂ ਵੀ ਲਾਹਾ ਖੱਟ ਸਕੀਏ, ਜਿਸ ਨੇ ਅਨੇਕਾਂ ਘਾਲਣਾ ਘਾਲ ਕੇ ਇੱਥੋਂ ਤੱਕ ਜੀਵਨ ਨੂੰ ਪਹੁੰਚਾਇਆ ਹੈ। ਜੋਗੀ ਨੇ ਅਨੇਕਾਂ ਬਚਨ ਕੀਤੇ ਤੇ ਨਾਲ ਹੀ ਦੱਸਿਆ ਕਿ ਮੇਰੇ ਕੋਲ ਅੱਜ ਅਨੇਕਾਂ ਰਿੱਧੀਆਂ ਸਿੱਧੀਆਂ ਹਨ। ਮੈਂ ਤਾਂ ਆਪਣੇ ਭਰਾ ਨੂੰ ਜ਼ੋਰ ਲਾਇਆ ਸੀ ਕਿ ਛੱਡ ਦੁਨਿਆਵੀ ਜੰਜਾਲਾਂ ਨੂੰ ਤੇ ਇੱਧਰ ਜੰਗਲਾਂ ਨੂੰ ਚੱਲੀਏ, ਪਰ ਇਹ ਨਾ ਮੰਨਿਆ, ਜਿਸ ਕਰਕੇ ਇਸ ਨੇ ਗ੍ਰਹਿਸਤੀ ਦੇ ਜੰਜਾਲਾਂ ਵਿੱਚ ਫਸ ਕੇ ਆਪਣਾ ਮਨੁੱਖੀ ਜਨਮ ਬਿਰਥਾ ਹੀ ਗਵਾ ਲਿਆ। ਲੋਕਾਂ ਨੇ ਹੱਥ ਜੋੜ ਬੇਨਤੀ ਕੀਤੀ ਕਿ ਸਾਨੂੰ ਵੀ ਕੁਝ ਦਿਖਾਓ। ਤਦ ਹੰਕਾਰ ਵਿੱਚ ਫੁੱਲੇ ਜੋਗੀ ਨੇ ਕਿਹਾ ਕਿ ਦੇਖੋ ਮੇਰੇ ਕੋਲ ਕਿੰਨੀਆਂ ਕਰਾਮਾਤਾਂ ਹਨ। ਇੱਕ ਡੰਡਾ ਵਗਾ ਕੇ ਪਰਾਂ ਸੁੱਟ ਦਿੱਤਾ, ਫਿਰ ਕੋਈ ਮੰਤਰ ਪੜ੍ਹਿਆ ਤੇ ਡੰਡਾ ਕੋਲ ਆ ਗਿਆ। ਇਹ ਸਭ ਕੁਝ ਵੇਖ ਲੋਕ ਹੈਰਾਨ ਹੋ ਰਹੇ ਸਨ, ਪਰ ਛੋਟਾ ਭਰਾ ਉੱਠ ਕੇ ਕਹਿਣ ਲੱਗਾ ਕਿ ਵੀਰਾ, ਜੇ ਇਹੋ ਕੁਝ ਸਿੱਖਿਆ ਹੈ ਤਾਂ ਇਹ ਕੁਝ ਤਾਂ ਮੈਂ ਘਰ ਬੈਠਾ ਹੀ ਸਿੱਖ ਗਿਆ ਹਾਂ। ਜੋਗੀ ਹੈਰਾਨ ਹੋ ਕੇ ਪੁੱਛਣ ਲੱਗਾ, ਗ੍ਰਹਿਸਤੀ ਨੇ ਦੱਸਿਆ ਕਿ ਤੁਸੀਂ ਡੰਡਾ ਸੁੱਟਿਆ, ਫਿਰ ਜ਼ੁਬਾਨ ਹਿਲਾ ਕੇ ਡੰਡਾ ਵਾਪਸ ਬੁਲਾ ਲਿਆ, ਇਹ ਕੁਝ ਤਾਂ ਮੈਂ ਵੀ ਕਰ ਸਕਦਾ ਹਾਂ। ਗ੍ਰਹਿਸਤੀ ਨੇ ਡੰਡਾ ਵਗਾ ਸੁੱਟਿਆ ਤੇ ਆਪਣੇ ਪੁੱਤਰ ਨੂੰ ਆਵਾਜ਼ ਮਾਰ ਕੇ ਡੰਡਾ ਵਾਪਸ ਮੰਗਵਾ ਲਿਆ। ਗ੍ਰਹਿਸਤੀ ਕਹਿਣ ਲੱਗਾ ਕਿ ਜੇ ਸਭ ਕੁਝ ਇਹੋ ਹੀ ਕੀਤਾ ਹੈ ਤਾਂ ਮੈਂ ਤੇਰੇ ਨਾਲੋਂ ਲੱਖਾਂ ਦਰਜੇ ਚੰਗਾ ਹਾਂ, ਜਿਸ ਨੇ ਘਰ ਰਹਿ ਕੇ ਮਾਤਾ ਪਿਤਾ ਦੀ ਸੇਵਾ ਕੀਤੀ, ਘਰ ਪਰਿਵਾਰ ਵਾਲਿਆਂ ਸਮਾਜ ਦੀ ਝੋਲੀ ਵਿੱਚ ਪੁੱਤਰ ਭਾਵ ਔਲਾਦ ਪਾਈ, ਜਿਹੜੀ ਜੱਗ ਤੇ ਨਿਸ਼ਾਨ ਹੁੰਦੀ ਆ। ਜੋਗੀ ਦੀਆਂ ਅੱਖਾਂ ਖੁੱਲ੍ਹ ਗਈਆਂ। ਗ੍ਰਹਿਸਤੀਆਂ ਨੂੰ ਨਿੰਦਣ ਵਾਲਾ ਉੱਠ ਕੇ ਮਗਰ ਟੁਰ ਗਿਆ ਕਿ ਸੱਚ ਹੈ, ਜੀਵਨ ਤੂੰ ਨਹੀਂ ਬਲਕਿ ਮੈਂ ਹੀ ਬਿਰਥਾ ਗਵਾਇਆ ਸੀ, ਪਰ ਅੱਜ ਤੋਂ ਮੈਂ ਤੇਰੇ ਨਾਲ ਹੀ ਘਰ ਪਰਿਵਾਰ ਵਸਾ ਕੇ ਰਹਿਣਾ ਚਾਹੁੰਦਾ ਹਾਂ। ਇਕਬਾਲ ਜੀ ਲਿਖਦੇ ਨੇ, खुदा के आशिक तो हैं हज़ारों, बनों में फिरते हैं मारे मारे, मैं उसका बंदा बनूंगा जिसको खुदा के बंदे से प्यार है।
ਸੱਚੀ ਸੁੱਚੀ ਕਿਰਤ ਕਰਕੇ ਪ੍ਰਸ਼ਾਦਾ ਪਾਣੀ ਛਕਣ ਵਾਲਾ ਫਿਰ ਸਤਿਗੁਰੂ ਜੀ ਦੀ ਰਹਿਮਤ ਦਾ ਪਾਤਰ ਬਣ ਕੇ ਹਉਮੈ ਦੇ ਰੋਗ ਤੋਂ ਮੁਕਤੀ ਪਾ ਲੈਣ ਵਾਲਾ ਅਜਿਹਾ ਬੈਰਾਗੀ ਸਦੀਵ ਮਨ ਚਾਉ ਪੈਦਾ ਕਰ ਰੱਖਦਾ ਹੈ, ਕਿਉਂਕਿ ਉਸਨੇ ਤਾਂ ਉਸ ਪਰਮੇਸ਼ਰ ਨੂੰ ਅਰਾਧਿਆ ਹੈ ਜਿਹੜਾ ਖੁਦ ਆਪ ਇਤਨੇ ਵੱਡੇ ਕੁਦਰਤ ਦੇ ਕਾਰਖਾਨੇ ਨੂੰ ਚਲਾਉਂਦਿਆਂ ਕਦੇ ਉਦਾਸ ਜਾਂ ਨਿਰਾਸ਼ ਨਹੀਂ ਹੁੰਦਾ, ਬਲਕਿ ਵੇਖੈ ਵਿਗਸੈ ਕਰ ਵਿਚਾਰ, ਭਾਵ ਸਭ ਕੁਝ ਕਰਦਾ ਹੋਇਆ, ਜੀਵਾਂ ਦੇ ਔਗਣ ਵੇਖਦਾ ਹੋਇਆ ਵੀ ਸਦਾ ਖੁਸ਼ੀ ਖੇੜੇ ਵਿੱਚ ਰਹਿੰਦਾ ਹੈ। ਐਸੇ ਚਾਉ ਮੱਤੇ ਵੈਰਾਗੀ ਦੀ ਜ਼ਿੰਦਗੀ ਵਿੱਚ ਦੁੱਖ ਨਹੀਂ, ਬਲਕਿ ਸਭ ਕੁਝ ਸੁੱਖ ਬਣ ਜਾਂਦਾ ਹੈ। ਰੱਬੀ ਜਾਤ ਕਦੇ ਤੱਤੀ ਹਵਾ ਵੀ ਨਹੀਂ ਲੱਗਣ ਦਿੰਦੀ। ਅਜਿਹਾ ਸੰਸਾਰ ਨੂੰ ਹੀ ਸੁੱਖ ਵੰਡਦਾ ਹੈ, ਅਜਿਹਾ ਸੰਸਾਰ ਨੂੰ ਵੀ ਸੁੱਖ ਹੀ ਵੰਡਦਾ ਹੈ। ਕਿਸੇ ਵਿਦਵਾਨ ਪੁਰਸ਼ ਨੇ ਅਜਿਹੇ ਬੈਰਾਗੀ ਦੀ ਕਿੰਨੀ ਸੋਹਣੀ ਵੱਖਰੀ ਤਸਵੀਰ ਬਣਾਈ ਹੈ। ਕਮਲ ਜਿਉ ਜਲ ਮਾਇਆ ਵਿੱਚ ਹੈ ਅਲੇਪ ਸਦਾ, ਸਭ ਦਾ ਸਨੇਹੀ ਚਾਲ ਸਭ ਤੋਂ ਨਿਰਾਲੀ ਹੈ। ਕਰ ਕੇ ਕਮਾਈ ਖਾਵੇ ਮੰਗਣਾ ਹਰਾਮ ਜਾਣੇ, ਭਾਣੇ ਵਿੱਚ ਬਿਪਤਾ ਨੂੰ ਮੰਨੇ ਖੁਸ਼ਹਾਲੀ ਹੈ। ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਕੀਦਾਰ, ਧਰਮ ਦੇ ਜੰਗ ਲਈ ਚੜ੍ਹੇ ਮੁਖ ਲਾਲੀ ਹੈ। ਪੂਜੇ ਨਾ ਅਕਾਲ ਬਿਨ ਹੋਰ ਕੋਈ ਦੇਵੀ ਦੇਵ, ਸਿੱਖ ਦਸ਼ਮੇਸ਼ ਕਹੀਅਤ ਸੋ ਅਕਾਲੀ ਹੈ। ਅਜਿਹੇ ਮਨ ਦਾ ਬੈਰਾਗੀ ਕਿਸੇ ਨੂੰ ਸੁੱਖ ਹੀ ਵੰਡਦਾ ਹੈ, ਕਿਉਂਕਿ ਉਸ ਕੋਲ ਸੁੱਖ ਹੀ ਸੁੱਖ ਤਾਂ ਹਨ। ਸੰਸਾਰ ਅਸਲ ਵਿੱਚ ਹੈ ਵੀ ਸੁੱਖਾਂ ਦਾ ਹੀ ਪੁਜਾਰੀ। ਦੁੱਖ ਵੇਲੇ ਤਾਂ ਜੀਵ ਭਾਵੇਂ ਇਕੱਲਾ ਰਹਿ ਜਾਏ, ਪਰ ਸੁੱਖਾਂ ਦਾ ਤਾਂ ਹਰ ਕੋਈ ਸਾਂਝੀ ਹੁੰਦਾ ਹੈ। ਗੁਰਬਾਣੀ ਦਾ ਫੈਸਲਾ ਹੈ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ਼ ਘੇਰੈ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨ ਆਵਤ ਨੇਰੈ। ਪਰ ਅਜਿਹੇ ਵਿਰਾਗੀ ਨੇ ਟੇਕ ਹੀ ਉਸ ਤੇ ਰੱਖੀ ਹੁੰਦੀ ਹੈ, ਜਿਹੜਾ ਸਗੋਂ ਉਦੋਂ ਵੀ ਸਹਾਰਾ ਨਹੀਂ ਛੱਡਦਾ ਜਦੋਂ ਜੀਵ ਨੂੰ ਦੁਖੀ ਵੇਖ ਸਾਰੇ ਛੱਡ ਜਾਂਦੇ ਹਨ। ਐਸਾ ਵੈਰਾਗੀ ਇਹ ਸਮਝ ਨਿਰਬਾਹ ਕਰਦਾ ਹੈ ਕਿ ਇਹਨਾਂ ਵਿੱਚੋਂ ਮੇਰਾ ਸਾਥੀ ਹੀ ਕੇਵਲ ਪਰਮੇਸ਼ਰ ਹੈ, ਹੋਰ ਤਾਂ ਸਾਰੇ ਹੀ ਸਾਥ ਛੱਡ ਜਾਣ ਵਾਲੇ ਹੁੰਦੇ ਨੇ।
ਅਸਲ ਵਿੱਚ ਮਨੁੱਖ ਇਹਨਾਂ ਨੂੰ ਜਦੋਂ ਆਪਣੇ ਸਮਝ ਲੈਂਦਾ, ਤਦ ਹੀ ਇਹਨਾਂ ਨਾਲ ਹਰਖ ਸੋਗ ਸਾਂਝੇ ਕਰਦਾ। ਪਰ ਜਿਸ ਵੈਰਾਗੀ ਨੇ ਆਪਣਾ ਸਮਝਿਆ ਹੀ ਕੇਵਲ ਰੱਬ ਹੈ, ਉਹ ਫਿਰ ਕਦੇ ਕਿਸੇ ਨਾਲ ਗਿਲੇ ਸ਼ਿਕਵੇ ਨਹੀਂ ਕਰਦਾ, ਕਿਉਂਕਿ ਗਿਲੇ ਸ਼ਿਕਵੇ ਨਿਰਬਾਹ ਦੇ ਰਸਤੇ ਦੀ ਰੁਕਾਵਟ ਬਣਦੇ ਨੇ। ਐਸੇ ਮਨੁੱਖ ਦੀ ਟੇਕ ਕੇਵਲ ਪਰਮੇਸ਼ਰ ਤੇ ਹੁੰਦੀ ਹੈ। ਸੰਗ ਸਖਾ ਸਭ ਤਜ ਗਏ, ਕੋਊ ਨ ਨਿਭਿਓ ਸਾਥ। ਕਹੋ ਨਾਨਕ ਇਹ ਬਿਪਤ ਮੈਂ, ਟੇਕ ਏਕ ਰਘੁਨਾਥ। ਇਸ ਕਰਕੇ ਹੀ ਅਜਿਹੇ ਪ੍ਰੇਮੀ ਦੀ ਮੰਗ ਹੀ ਕੇਵਲ ਇੱਕ ਰੱਬੀ ਨਾਮ ਦੀ ਰਹਿ ਜਾਂਦੀ ਹੈ। ਮਨ ਵਿੱਚ ਇੱਕ ਹੀ ਚਾਅ ਠਾਠਾਂ ਮਾਰਦਾ ਹੈ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੁ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਏਹੁ। ਅਜਿਹੇ ਚਾਅ ਮੱਤੇ ਪ੍ਰੇਮੀ ਦਾ ਦਿਲ ਗ੍ਰਿਹਸਤ ਵਿੱਚ ਰਹਿੰਦਿਆਂ ਕਦੇ ਉਦਾਸ ਜਾਂ ਨਿਰਾਸ਼ ਨਹੀਂ ਹੁੰਦਾ, ਬਲਕਿ ਉਸ ਅੰਦਰ ਤਾਂ ਰੱਬੀ ਪ੍ਰੇਮ ਵਸਦਾ ਹੈ। ਹਰ ਪਾਸੇ ਝਾਤ ਮਾਰ ਕੇ ਆਨੰਦ ਹੀ ਆਨੰਦ ਮਾਣਦਾ ਰਹਿੰਦਾ ਹੈ, ਬਲਿਹਾਰ ਬਲਿਹਾਰ ਜਾਂਦਾ ਹੈ। ਜੇ ਕਿਧਰੇ ਸੰਗਤਾਂ ਵਿੱਚ ਵਿਚਰਦਾ ਹੈ ਤਾਂ ਕਹਿ ਉੱਠਦਾ ਹੈ, ਜਿਵੇਂ ਭਾਈ ਗੁਰਦਾਸ ਜੀ ਆਪਣੀ ਵਾਰ ਦੇ ਵਿੱਚ ਲਿਖਦੇ ਨੇ, ਕੁਰਬਾਨੀ ਤਿੰਨਾ ਗੁਰ ਸਿੱਖਾਂ, ਪਿਛਲ ਰਾਤੀ ਉੱਠ ਬਹੰਦੇ। ਕੁਰਬਾਨੀ ਤਿੰਨਾ ਗੁਰ ਸਿੱਖਾਂ, ਅੰਮ੍ਰਿਤ ਵੇਲੇ ਸਰ ਨਾਵੰਦੇ। ਜਦ ਗੁਰੂ ਜੀ ਦਾ ਦਰਸ਼ਨ ਦੀਦਾਰ ਕਰਦਾ ਹੈ ਤਾਂ ਆਪ ਮੁਹਾਰੇ ਹੀ ਨਿਕਲ ਜਾਂਦਾ ਹੈ। ਬਲਿਹਾਰੀ ਗੁਰ ਆਪਣੇ, ਦਿਉਹਾੜੀ ਸਦ ਵਾਰ, ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਪ੍ਰਭੂ ਪ੍ਰੇਮ ਦਾ ਦੀਵਾਨਾ ਜਦੋਂ ਸੰਸਾਰ ਵਿੱਚ ਵਿਚਰਦਾ ਹੈ ਤਾਂ ਵੇਖ ਵੇਖ ਕੇ ਵਿਗਸਦਾ ਹੈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਜ਼ਿੰਦਗੀ ਵਿੱਚ ਕਦੇ ਇਕੱਲਿਆਂ ਵੀ ਵਿਚਰਨਾ ਪੈ ਜਾਏ ਤਾਂ ਵੀ ਪ੍ਰਭੂ ਦੀ ਯਾਦ ਵਿੱਚ ਜੁੜਿਆ ਗਾਉਂਦਾ ਰਹਿੰਦਾ ਹੈ ਕਿ ਹੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀਓ, ਮੈਨੂੰ ਤੁਹਾਡਾ ਸਹਾਰਾ ਹੈ। ਇਸ ਵਾਸਤੇ ਵਾਹਿਗੁਰੂ ਜੀਓ, ਮੈਨੂੰ ਆਪਣੇ ਮਨ ਵਿੱਚ ਕਿਸੇ ਤਰ੍ਹਾਂ ਦਾ ਚਿੰਤਾ ਝੋਰਾ ਕਰਨ ਦੀ ਜ਼ਰੂਰਤ ਨਹੀਂ।
ਕਿਉਂਕਿ ਬਾਕੀ ਦੇ ਤਾਂ ਸਾਰੇ ਹੀ ਸਕੇ ਸੰਬੰਧੀ, ਰਿਸ਼ਤੇਦਾਰ ਇਤਿਆਦਿਕ। ਮਨੁੱਖ ਦੇ ਉੱਤੇ ਕੋਈ ਇਹੋ ਜਿਹਾ ਸਮਾਂ ਵੀ ਆ ਸਕਦਾ ਜਦੋਂ ਉਹ ਸਾਰੇ ਹੀ ਸਾਥ ਛੱਡ ਜਾਂਦੇ ਨੇ, ਤੇ ਇੱਕ ਪਰਮਾਤਮਾ ਜੀ ਤੁਸੀਂ ਹੀ ਹੋ ਜਿਹੜੇ ਜੀਵ ਦਾ ਸਦਾ ਸਾਥ ਨਿਭਾਉਂਦੇ ਹੋ। ਤੇ ਐਸਾ ਰੱਬ ਦਾ ਪਿਆਰਾ ਕਦੇ ਵੀ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਹੀਂ ਕਰਦਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਮਾਲਵੇ ਦੇ ਵਿੱਚ ਗਏ ਨੇ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉਦੋਂ ਚਾਰੇ ਹੀ ਸਾਹਿਬਜ਼ਾਦੇ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਜੁਝਾਰ ਸਿੰਘ ਜੀ ਚਮਕੌਰ ਦੀ ਕੱਚੀ ਗੜ੍ਹੀ 'ਚ ਸ਼ਹੀਦ ਹੋ ਚੁੱਕੇ ਸਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅਨੇਕਾਂ ਜੰਗ ਤੋਂ ਪਿਆਰੇ ਸਿੰਘ ਸ਼ਹੀਦ ਹੋ ਚੁੱਕੇ ਸਨ। ਸਤਿਗੁਰੂ ਜੀ ਦੇ ਛੋਟੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਉਹਨਾਂ ਨੂੰ ਸਰਹਿੰਦ ਦੀਆਂ ਦੀਵਾਰਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਲਵੇ ਦੇ ਇਲਾਕੇ ਵਿੱਚ ਇਕੱਲੇ ਹੀ ਵਿਚਰ ਰਹੇ ਹਨ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਉੱਥੇ ਇੱਕ ਸਾਧੂ ਮਿਲਦਾ। ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਵੇਖ ਕੇ ਇਸ ਤਰ੍ਹਾਂ ਦੇ ਬਚਨ ਕਰਦਾ ਹੈ। ਉਹ ਕਹਿੰਦਾ ਹੈ, ਨਾ ਗੁਰੂ ਨਾਲ ਮੱਲਾ, ਨਾ ਗੁਰੂ ਨਾਲ ਡੱਲਾ, ਗੁਰੂ ਗੋਬਿੰਦ ਸਿੰਘ ਕੱਲਾ। ਉਹ ਕਹਿੰਦਾ, ਸਤਿਗੁਰੂ ਜੀ ਤੁਸੀਂ ਤੇ ਇਕੱਲੇ ਹੀ ਰਹਿ ਗਏ ਹੋ, ਨਾ ਤੁਹਾਡੇ ਨਾਲ ਤੁਹਾਡੇ ਪੁੱਤਰ ਹਨ, ਨਾ ਤੁਹਾਡੇ ਨਾਲ ਤੁਹਾਡੇ ਸਿੱਖ ਰਹਿ ਗਏ। ਕਿਉਂਕਿ ਕੋਈ ਸਮਾਂ ਸੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੇ ਨਾਲ ਕਿੰਨੇ ਕਿੰਨੇ ਗੁਰੂ ਦੇ ਪਿਆਰੇ ਸਿੱਖ, ਸਤਿਗੁਰੂ ਜੀ ਰੌਣਕਾਂ ਲੱਗੀਆਂ ਹੁੰਦੀਆਂ ਸਨ। ਜਿੱਥੇ ਤੁਸੀਂ ਜਾਂਦੇ ਸੀ ਉੱਥੇ ਅਣਗਿਣਤ ਸੰਗਤਾਂ ਦਾ ਇਕੱਠ ਹੋ ਜਾਂਦਾ ਸੀ। ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਹੁਣ ਤਾਂ ਤੁਸੀਂ ਇਕੱਲੇ ਹੀ ਰਹਿ ਗਏ ਹੋ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਿਰ ਉਸ ਸਾਧੂ ਨੂੰ ਜਵਾਬ ਦਿੰਦੇ ਹਨ, ਗੁਰੂ ਨਾਲ ਅੱਲਾ। ਇਹ ਵੀ ਸਾਧ ਸੰਗਤ ਜੀ ਵੇਖੋ, ਇੱਕ ਵਡੱਪਣ ਹੈ ਗੁਰੂ ਘਰ ਦਾ। ਇੱਥੇ ਸਿੱਖ ਧਰਮ ਦੇ ਅੰਦਰ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਕਿਸੇ ਵੀ ਨਾਮ ਦੇ ਨਾਲ ਨਫ਼ਰਤ ਨਹੀਂ ਕੀਤੀ ਗਈ। ਇੱਥੇ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਗਿਆ, ਸਾਰਿਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪਿਆਰ ਕੀਤਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਹੜੀ ਬਾਣੀ ਆ, ਸਿਰਫ ਗੁਰੂ ਸਾਹਿਬਾਨਾਂ ਦੀ ਹੀ ਲਿਖੀ ਹੋਈ ਨਹੀਂ ਹੈ। 35 ਮਹਾਂਪੁਰਸ਼ਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੀ ਹੋਈ ਆ, ਜਿਹੜੇ ਅਲੱਗ-ਅਲੱਗ ਧਰਮਾਂ ਨਾਲ, ਅਲੱਗ-ਅਲੱਗ ਜਾਤਾਂ ਨਾਲ, ਭਾਰਤ ਦੀਆਂ ਅਲੱਗ-ਅਲੱਗ ਸਟੇਟਾਂ ਦੇ ਨਾਲ ਸੰਬੰਧ ਰੱਖਣ ਵਾਲੇ ਸਨ।
ਜਿਨ੍ਹਾਂ ਦੇ ਵਿੱਚ ਕੋਈ ਗਰੀਬ ਗੁਰਬਾ ਜੁੱਤੀਆਂ ਗੰਢਣ ਦਾ ਕੰਮ ਕਰਨ ਵਾਲਾ ਵੀ ਸੀ, ਕੋਈ ਰਾਜਾ ਵੀ ਸੀ, ਕੋਈ ਮੁਸਲਮਾਨ ਵੀ ਸੀ, ਭਾਵੇਂ ਕੋਈ ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ ਹੋਵੇ, ਜਿਨੇ ਵੀ ਉਸ ਪਰਮਾਤਮਾ ਦੀ ਸਿਫਤ ਸਲਾਹ ਕੀਤੀ, ਸਤਿਗੁਰੂ ਜੀ ਨੇ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖ ਲਈ। ਤੇ ਟੋਟਲ ਮਹਾਂਪੁਰਸ਼ ਹਨ 35, 35 ਮਹਾਂਪੁਰਸ਼ਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਹੋਈ ਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੱਲਾ ਵੀ ਲਿਖਿਆ ਹੋਇਆ, ਰਾਮ ਵੀ ਲਿਖਿਆ ਹੋਇਆ, ਰੱਬ ਦੇ ਅਨੇਕਾਂ ਹੀ ਨਾਮ ਆਏ ਨੇ। ਬਨਵਾਰੀ ਲਿਖਿਆ ਹੋਇਆ, ਗੋਵਿੰਦ ਲਿਖਿਆ, ਬੀਠੁਲ ਲਿਖਿਆ ਹੈ, ਅਨੇਕਾਂ ਹੀ ਪਰਮਾਤਮਾ ਜੀ ਦੇ ਨਾਮ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਏ ਨੇ। ਤੇ ਇਹ ਇੱਕ ਗੁਰੂ ਸਾਹਿਬ ਜੀ ਦਾ ਇੰਨਾ ਵੱਡਾ ਵਿਸ਼ਾਲ ਹਿਰਦਾ ਹੈ ਵੀ ਇੱਥੇ ਆਪਾਂ ਜੇ ਗੁਰਦੁਆਰਾ ਸਾਹਿਬ ਵਿੱਚ ਬੈਠੇ ਹਾਂ, ਇੱਥੇ ਇੱਦਾਂ ਦੇ ਸ਼ਬਦ ਵੀ ਰਾਗੀ ਸਿੰਘ ਗਾਉਂਦੇ ਨੇ। ਰਾਮ ਸਿਮਰ ਰਾਮ ਸਿਮਰ ਇਹ ਤੇਰੇ ਕਾਜ ਹੈ, ਮਾਇਆ ਕੋ ਸੰਗ ਤਿਆਗ, ਪ੍ਰਭੂ ਜੀ ਕੀ ਸ਼ਰਨ ਲਾਗ, ਜਗਤ ਸੁਖ ਮਾਨ ਮਿਥਿਆ, ਝੂਠੋ ਸਭ ਸਾਜ ਹੈ। ਰਾਮ ਜੀ ਦਾ ਨਾਮ ਵੀ ਲਿਖ ਦਿੱਤਾ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੱਲਾ ਦਾ ਨਾਮ ਵੀ ਲਿਖ ਦਿੱਤਾ। ਉਠ ਫਰੀਦਾ ਉਜੂ ਸਾਜ, ਸੁਬਹ ਨਿਵਾਜ ਗੁਜ਼ਾਰ, ਜੋ ਸਿਰ ਸਾਈ ਨਾ ਨਿਵੈ ਸੋ ਸਿਰ ਕੱਪ ਉਤਾਰ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਅੱਲਾ ਵੀ ਲਿਖ ਦਿੱਤਾ, ਰਾਮ ਵੀ ਲਿਖ ਦਿੱਤਾ, ਰੱਬ ਜੀ ਦੇ ਅਨੇਕਾਂ ਹੀ ਨਾਮ ਲਿਖ ਦਿੱਤੇ। ਤੇ ਹਰਿਮੰਦਰ ਸਾਹਿਬ ਮਹਾਰਾਜ ਜੀ ਨੇ ਤਿਆਰ ਕੀਤਾ, ਉਸ ਦੇ ਵੀ ਦਰਵਾਜ਼ੇ ਰੱਖੇ ਚਾਰ, ਜਿਸ ਦਾ ਭਾਵ ਇਹ ਸੀ ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਗੁਰੂ ਸਾਹਿਬ ਦਾ ਉਪਦੇਸ਼ ਸਾਰਿਆਂ ਵਾਸਤੇ ਸਾਂਝਾ, ਕਿਸੇ ਨੂੰ ਕੋਈ ਮਨਾਹੀ ਨਹੀਂ। ਜੇ ਸਤਿਗੁਰੂ ਜੀ ਨੇ ਲੰਗਰ ਦੀ ਮਰਿਆਦਾ ਕਾਇਮ ਕੀਤੀ, ਇੱਕੋ ਹੀ ਪੰਗਤ ਦੇ ਵਿੱਚ ਕੋਈ ਰਾਜਾ ਹੋਵੇ, ਕੋਈ ਭਿਖਾਰੀ ਹੋਵੇ, ਕੋਈ ਅਮੀਰ ਹੋਵੇ, ਕੋਈ ਗਰੀਬ ਹੋਵੇ, ਕੋਈ ਬ੍ਰਾਹਮਣ ਹੋਵੇ, ਕੋਈ ਸ਼ੂਦਰ ਹੋਵੇ, ਕਿਸੇ ਵੀ ਜਾਤ ਨਾਲ ਕੋਈ ਸੰਬੰਧ ਰੱਖਦਾ ਹੋਵੇ, ਸਾਰਿਆਂ ਦੇ ਵਾਸਤੇ ਗੁਰੂ ਘਰ ਦੇ ਅੰਦਰ ਇੱਕੋ ਜਿਹਾ ਵਿਹਾਰ। ਐਸਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਚਨ ਕੀਤਾ। ਤੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਸਾਧੂ ਨੂੰ ਜਵਾਬ ਦਿੰਦੇ ਨੇ, ਭਲਿਆ ਮਾਨਸਾ, ਗੁਰੂ ਦੇ ਨਾਲ ਅੱਲਾ ਹੈ, ਇਸ ਵਾਸਤੇ ਗੁਰੂ ਕਦੇ ਇਕੱਲਾ ਨਹੀਂ ਹੁੰਦਾ। ਗੁਰੂ ਨਾਲ ਅੱਲਾ, ਗੁਰੂ ਕਦੇ ਨਾ ਇਕੱਲਾ।
ਬੇਸ਼ੱਕ ਇਹ ਜਿਹੜੇ ਮੇਰੇ ਦੁਨਿਆਵੀ ਰਿਸ਼ਤੇ ਨਾਤੇ ਸਨ, ਮਾਤਾ ਗੁਜਰੀ ਜੀ ਵਿਛੜ ਗਏ ਹਨ, ਗੁਰੂ ਕੇ ਮਹਿਲ ਉਹ ਦਿੱਲੀ ਵੱਲ ਚਲ ਗਏ ਨੇ, ਭਾਈ ਮਨੀ ਸਿੰਘ, ਸਾਰਾ ਪਰਿਵਾਰ ਵਿਛੜ ਗਿਆ। ਤੇਰੀ ਨਜ਼ਰ ਵਿੱਚ ਹੋ ਸਕਦਾ ਗੁਰੂ ਇਕੱਲਾ ਰਹਿ ਗਿਆ ਹੋਵੇ, ਪਰ ਗੁਰੂ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਹੈ। ਤੋ ਜਿਹੜਾ ਐਸਾ ਵਾਹਿਗੁਰੂ ਜੀ ਦੇ ਉੱਤੇ ਵਿਸ਼ਵਾਸ ਰੱਖਣ ਵਾਲਾ ਹੈ, ਪਰਮਾਤਮਾ ਜੀ ਦੇ ਉੱਤੇ ਭਰੋਸਾ ਰੱਖਣ ਵਾਲਾ, ਉਹ ਦੁਨਿਆਵੀ ਨਜ਼ਰ ਦੇ ਵਿੱਚ ਭਾਵੇਂ ਇਕੱਲਾ ਹੀ ਹੋਵੇ, ਪਰ ਉਹ ਕਦੇ ਵੀ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਹੀਂ ਕਰਦਾ। ਉਹਦੇ ਹਿਰਦੇ ਦੇ ਅੰਦਰ ਇਹ ਉਪਦੇਸ਼ ਵਸੇ ਹੁੰਦੇ ਆ, ਇਹ ਮਨ ਮਤ ਜਾਣੈ ਹਰ ਦੂਰ ਹੈ, ਸਦਾ ਵੇਖ ਹਦੂਰ, ਸਦ ਸੁਣਦਾ ਸਦ ਵੇਖਦਾ, ਸ਼ਬਦ ਰਹਿਆ ਭਰਪੂਰ। ਉਹ ਪਰਮਾਤਮਾ ਜੀ ਤੇਰੇ ਅੰਗ ਸੰਗ ਹਨ, ਤੂੰ ਜੋ ਵੀ ਬੋਲਦਾ ਹੈ ਉਹ ਰੱਬ ਜੀ ਸੁਣਦੇ ਨੇ, ਤੂੰ ਜੋ ਵੀ ਕਰਦਾ ਹੈ ਉਹ ਰੱਬ ਜੀ ਵੇਖਦੇ ਹਨ, ਉਹ ਤੇਰੇ ਅੰਗ ਸੰਗ ਹਨ। ਜਿੱਥੇ ਜਿੱਥੇ ਵੇਖੇਗਾ ਤੈਨੂੰ ਉਹ ਪਰਮਾਤਮਾ ਜੀ ਦਿਖਾਈ ਦੇਣਗੇ, ਪਰਮਾਤਮਾ ਜੀ ਦੀ ਜੋਤ ਤੈਨੂੰ ਦਿਖਾਈ ਦੇਵੇਗੀ। ਪੇੜ ਪੌਦਿਆਂ, ਪਸ਼ੂ ਪੰਛੀਆਂ, ਕੀੜਿਆਂ ਮਕੌੜਿਆਂ ਆਦਿਕ ਦੇ ਵਿੱਚ ਇਹ ਸਾਰੇ ਪਰਮਾਤਮਾ ਦੇ ਆਸਰੇ ਤੁਰੇ ਫਿਰਦੇ ਨੇ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਜਹ ਜਹ ਪੇਖੋਂ ਤਹ ਹਦੂਰ, ਦੂਰ ਕਤਹੁ ਨਾ ਜਾਈ। ਰਵ ਰਹਿਆ ਸਰਬਤਰ ਮੈਂ, ਮਨ ਸਦਾ ਧਿਆਈ। ਤੋ ਇਸ ਤਰ੍ਹਾਂ ਰੱਬ ਦੇ ਪਿਆਰੇ ਨੂੰ ਵਿਸ਼ਵਾਸ ਹੋ ਜਾਂਦਾ, ਉਹ ਰੱਬ ਦਾ ਪਿਆਰਾ ਇਕੱਲਾ ਵੀ ਸੰਸਾਰ ਦੇ ਅੰਦਰ ਵਿਚਰਦਾ ਹੋਇਆ ਗੁਰਬਾਣੀ ਦੀਆਂ ਇਹਨਾਂ ਪੰਕਤੀਆਂ ਨੂੰ ਚੇਤੇ ਰੱਖਦਾ, ਹਉ ਬਲਿਹਾਰੈ ਜਾਉ ਸਾਚੇ ਤੇਰੇ ਨਾਮ ਵਿਟੋਂ, ਕਰਨ ਕਾਰਨ ਸਭਨਾ ਕਾ ਏਕੋ, ਅਵਰ ਨਾ ਦੂਜਾ ਕੋਈ। ਤੁਹਾਡੇ ਤੋਂ ਬਿਨਾਂ ਵਾਹਿਗੁਰੂ ਜੀ ਦੂਜਾ ਹੋਰ ਕੋਈ ਨਹੀਂ। ਅਜਿਹੇ ਅਵਸਥਾ ਦੇ ਮਾਲਕ ਨੂੰ ਸੰਸਾਰ ਸੱਚੇ ਪਰਮੇਸ਼ਰ ਦੀ ਰਹਿائش ਪ੍ਰਤੀਤ ਹੁੰਦਾ। ਇਹ ਸੰਸਾਰ ਵਾਹਿਗੁਰੂ ਦਾ ਘਰ ਆ, ਸਾਰੇ ਸੰਸਾਰ ਵਿੱਚ ਪਰਮਾਤਮਾ ਜੀ ਰਹਿੰਦੇ ਨੇ। ਹਰ ਕ੍ਰਿਤ ਕਰਤੇ ਨਾਲ ਜੋੜਦੀ ਆ, ਜਿਸ ਕਰਕੇ ਕੇਵਲ ਵਿਆਹ ਹੀ ਨਹੀਂ ਬਲਕਿ ਨਿਰਬਾਹ ਕਰਨਾ ਵੀ ਸਿੱਖ ਜਾਂਦਾ ਹੈ। ਬਿਨਾਂ ਨਿਰਬਾਹ ਤੋਂ ਹੀ ਦੁੱਖ ਨਿਕਲਦੇ ਹਨ, ਨਿਰਬਾਹ ਨਾਲ ਤਾਂ ਸਗੋਂ ਹਰ ਰੋਜ਼ ਨਵੇਂ ਸੁੱਖ ਨੂੰ ਜਨਮ ਦੇਣ ਵਾਲਾ ਬਣ ਜਾਂਦਾ ਹੈ। ਰੱਬ ਦੇ ਪਿਆਰੇ ਨੂੰ ਜ਼ਿੰਦਗੀ ਜਿਊਣ ਦਾ ਢੰਗ ਤਰੀਕਾ ਆ ਜਾਂਦਾ ਕਿ ਕਿਵੇਂ ਘਰ ਪਰਿਵਾਰ, ਬੀਵੀ ਬੱਚਿਆਂ, ਮਾਤਾ ਪਿਤਾ ਦੇ ਵਿੱਚ ਰਹਿੰਦਿਆਂ ਹੋਇਆਂ ਤੇ ਆਪਣੀ ਜ਼ਿੰਦਗੀ ਦੇ ਸਾਰੇ ਫਰਜ਼ ਨਿਭਾਉਂਦਿਆਂ ਹੋਇਆਂ ਕਿਵੇਂ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦਾ ਚਾਅ ਅਤੇ ਮਲ੍ਹਾਰ ਦੇ ਨਾਲ ਆਰਾਧਨ ਕਰਦਿਆਂ ਹੋਇਆਂ ਪਰਮਾਤਮਾ ਜੀ ਦੇ ਵਿੱਚ ਇੱਕ ਮਿੱਕ ਹੋ ਜਾਣਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।